ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਇਸ ਵਕਤ ਮੌਜੂਦ ਹਾਂ ਜੀ ਪਿੰਡ HARCHANDPURA ਦੇ ਘੱਗਰ ਦਰਿਆ ਦੇ ਉੱਤੇ। ਪਿੰਡ HARCHANDPURA ਤੋਂ DABBAN KHEDI road ਦੇ ਉੱਤੇ ਆਪਾਂ ਜਿੱਥੇ ਘੱਗਰ ਦਰਿਆ ਆਉਂਦਾ ਜੀ ਬੀੜ ਦੇ ਨਾਲ, ਅਤੇ ਆਪਾਂ ਉੱਥੇ ਖੜ੍ਹੇ ਹਾਂ ਜੀ ਇਸ ਵਕਤ, ਤੁਹਾਡੇ ਨਾਲ ਵੀਡੀਓ ਸਾਂਝੀ ਕਰਦੇ ਪਏ ਹਾਂ। ਅਤੇ ਆਜੋ ਤੁਹਾਨੂੰ ਪਾਣੀ ਉੱਤਰਨ ਤੋਂ ਬਾਅਦ ਦੇ ਹਾਲਾਤ ਵਿਖਾਈਏ ਘੱਗਰ 'ਤੇ ਕੀ ਨੇ, ਕਿਉਂਕਿ ਇਸ ਬੰਨ੍ਹ 'ਤੇ ਬਹੁਤ ਦੁਨੀਆ ਇਕੱਠੀ ਹੋਈ ਸੀ, ਬਹੁਤ ਕਿਸਾਨ ਭਰਾ ਇਕੱਠੇ ਹੋਏ ਸਨ, ਹਜ਼ਾਰਾਂ ਦੀ ਸੰਖਿਆ ਦੇ ਵਿੱਚ ਕਿਸਾਨ ਜਥੇਬੰਦੀਆਂ ਮੌਜੂਦ ਸਨ। ਇੱਥੇ ਟੈਂਟ ਲੱਗਾ ਸੀ ਅੱਜ ਤੋਂ 10 ਦਿਨ ਪਹਿਲਾਂ, ਇੱਥੇ ਹਜ਼ਾਰਾਂ ਦੇ ਹਿਸਾਬ ਨਾਲ ਬੰਦੇ ਦਿਨ ਰਾਤ ਰਾਖੀ ਕਰਦੇ ਪਏ ਸਨ ਜਦੋਂ ਘੱਗਰ ਦਰਿਆ ਫੁੱਲ ਭਰ ਕੇ ਚੱਲਦਾ ਸੀ। ਅਤੇ ਉਹ ਵੇਖੋ ਬੰਨ੍ਹ ਦੇ ਉੱਤੇ ਤਰਪਾਲ ਲੱਗੀ, ਇਹਦੀ ਵੀਡੀਓ ਆਪਾਂ ਪਹਿਲਾਂ ਪਾ ਚੁੱਕੇ ਹਾਂ 10 ਦਿਨ ਪਹਿਲਾਂ, ਅਤੇ ਹੁਣ ਪਾਣੀ ਉੱਤਰ ਗਿਆ ਅਤੇ ਮੈਂ ਸੋਚਿਆ ਚਲੋ ਅੱਜ ਦੀ ਵੀਡੀਓ ਬਣਾ ਕੇ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਅਤੇ ਅੱਜ 21 ਸਤੰਬਰ, ਦਿਨ ਐਤਵਾਰ, 2025, ਅਤੇ ਸਮਾਂ ਹੈਗਾ ਜੀ ਤਕਰੀਬਨ ਲਗਭਗ ਸਵੇਰੇ 9 ਵਜੇ ਦਾ, ਅਤੇ ਆਪਾਂ ਖੜ੍ਹੇ ਜੀ ਘੱਗਰ ਦਰਿਆ ਦੇ ਉੱਤੇ। ਆਹ ਮੋਟਰਾਂ ਡਰਾਈਵਰੀਆਂ ਸਾਰੀਆਂ ਪਾਣੀ ਦੇ ਅੰਦਰ ਸਨ ਜਦੋਂ ਆਪਾਂ ਪਹਿਲਾਂ ਵੀਡੀਓ ਬਣਾਈ ਸੀ। ਅਤੇ ਆਹ ਜਿੱਥੇ ਖੜ੍ਹ ਕੇ ਵੀਡੀਓ ਬਣਾਉਂਦੇ ਪਏ ਆਪਾਂ, ਇੱਥੇ ਲੱਗਿਆ ਹੋਇਆ ਸੀ ਤੰਬੂ ਕਿਸਾਨਾਂ ਦਾ, ਪੱਕਾ ਡੇਰਾ ਲਾਇਆ ਸੀ ਇੱਥੇ ਜੀ। ਅਤੇ ਆਹ ਵੇਖੋ ਜੀ ਕੀ ਸਿਸਟਮ ਹੈ, ਵੇਖੋ ਆਹ ਪੱਥਰ 'ਤੇ ਆਪਾਂ ਨੂੰ ਪਹਿਲਾਂ ਦਿਸੇ ਹੀ ਕੋਈ ਨਹੀਂ, ਕਿਉਂਕਿ ਪਾਣੀ ਕਿਨਾਰੇ ਤੱਕ ਚੱਲਦਾ ਪਿਆ ਸੀ ਘੱਗਰ ਦੇ। ਅਤੇ ਇੱਥੇ ਮੋੜ ਘੋੜ ਕਾਫੀ ਪੈਂਦੇ ਨੇ ਜੀ ਘੱਗਰ ਦਰਿਆ ਦੇ ਵਿੱਚ। ਹਜ਼ਾਰਾਂ ਟੰਨਾਂ ਦੇ ਹਿਸਾਬ ਨਾਲ ਇੱਥੇ ਪੱਥਰ ਲੱਗਾ ਹੋਇਆ ਜੀ, ਤਾਂ ਜੋ ਬੰਨ੍ਹ ਦੀ ਮਜ਼ਬੂਤੀ ਬਣੀ ਰਹੇ, ਕਿਉਂਕਿ ਇੱਥੇ ਆ ਕੇ ਪੈਂਦਾ ਜੀ ਮੋੜ ਘੱਗਰ ਦੇ ਵਿੱਚ, ਅਤੇ ਮੋੜ ਤੋਂ ਹੀ ਬੰਨ੍ਹ ਜ਼ਿਆਦਾ ਟੁੱਟਦੇ ਹੁੰਦੇ ਨੇ। ਅਤੇ ਇੱਕ ਆਹ ਪਿਛਲੀ ਵੀਡੀਓ 'ਚ ਵੀ ਦੱਸਿਆ ਸੀ, ਗੱਲ ਸਾਂਝੀ ਕੀਤੀ ਤੁਹਾਡੇ ਨਾਲ ਵੀ ਆਮ ਬੰਦਾ ਇੱਥੇ ਪਾਈਪਲਾਈਨ ਨਹੀਂ ਕਰ ਸਕਦਾ, ਆਮ ਕਾਰੀਗਰ, ਅਤੇ ਨਾ ਹੀ ਆਮ ਬੰਦੇ ਆਪਣੇ ਵਰਗਿਆਂ ਦੇ ਸਮਝ 'ਚ ਆਉਣੀ ਹੈ। ਇਹ ਘੱਗਰ ਦਰਿਆ ਦੇ ਕੰਢੇ 'ਤੇ ਰਹਿੰਦੇ ਕਿਸਾਨ, ਵੱਸਦੇ ਕਿਸਾਨ, ਉਹਨਾਂ ਨੂੰ ਹੀ ਪਤਾ ਜੀ ਵੀ ਕੀ ਸਿਸਟਮ ਹੈ ਸਾਰਾ। ਆਹ ਵੇਖੋ ਮਿੱਟੀ ਦੇ ਥੈਲੇ ਉਵੇਂ ਹੀ ਭਰੇ ਪਏ ਨੇ ਅਤੇ ਮਿੱਟੀ ਦੀਆਂ ਟਰਾਲੀਆਂ ਵੀ ਕੁਛ ਪਰਾਂ ਢੇਰੀ ਕੀਤੀਆਂ ਪਈਆਂ, ਜਿਨ੍ਹਾਂ ਦੀ ਚਲੋ ਜ਼ਰੂਰਤ ਨਹੀਂ ਪਈ ਬਾਅਦ 'ਚ, ਵਾਹਿਗੁਰੂ ਨੇ ਕਿਰਪਾ ਕੀਤੀ। ਅਤੇ ਆਹ ਵੇਖੋ ਜੀ ਪਰਾਂ ਨੂੰ ਪਾਣੀ 'ਚ ਅੱਗੇ ਜਾ ਕੇ ਸੱਜੇ ਪਾਸੇ ਨੂੰ ਫਿਰ ਮੋੜ ਪੈ ਜਾਣਾ, ਜਿੱਥੇ ਦੋ ਗੁਰੂ ਘਰ ਨੇ ਕੰਢੇ ਦੇ ਉੱਤੇ। ਇੱਦੋਂ ਬਾਅਦ 'ਚ ਆਪਾਂ ਉੱਧਰ ਵੀ ਚੱਲਾਂਗੇ, ਪਹਿਲਾਂ ਤੁਹਾਨੂੰ ਇੱਧਰ ਵਿਖਾ ਦਈਏ। ਅਤੇ ਸਾਹਮਣੇ ਵੇਖੋ ਮਿੱਟੀ ਐ ਚਿਲਕਾਂ ਮਾਰਦੀ ਪਈ, ਲਿਸ਼ਕਦੀ ਪਈ, ਜਿਹੜਾ ਪਾਣੀ ਰਾਤ ਉਤਰਿਆ, ਅਤੇ ਪਤਾ ਲੱਗਦਾ ਵੀ ਅੱਜ ਪਾਣੀ ਇੰਨਾ ਉਤਰ ਗਿਆ। ਆਹ ਸਾਰਾ ਹੀ ਪੱਥਰ ਜਿਹੜਾ ਨੈੱਟ ਨਾਲ ਬੰਨ੍ਹਿਆ ਹੋਇਆ, ਜਾਲੀ ਨਾਲ, ਆਪਣਾ ਲੋਹੇ ਦੀ ਨਾਲ, ਤਾਰਾਂ ਨਾਲ ਜਾਲ ਬੰਨ੍ਹ ਕੇ ਅਤੇ ਪੱਥਰ ਬੰਨ੍ਹਿਆ ਹੋਇਆ ਇੱਥੇ ਰੱਖਿਆ ਹੋਇਆ ਜੀ, ਬੰਨ੍ਹ ਬਣਾਇਆ ਹੋਇਆ। ਇਹ ਸਾਰਾ ਪਾਣੀ ਦੇ ਅੰਦਰ ਸੀ। ਅਤੇ ਉਹ ਪਰਲੇ ਬੰਨੇ ਮੋੜ 'ਚੋਂ ਤਰਪਾਲ ਲੱਗੀ ਹੋਈ ਅੱਗੇ। ਅਤੇ ਇਹ ਨਾਲ ਹੀ ਆ ਗਿਆ ਜੀ ਗੁਰਦਿਆਲਪੁਰਾ ਬੀੜ ਜਾਂ ਬਾਦਸ਼ਾਹਪੁਰ ਬੀੜ ਕਹਿ ਦਿੰਦੇ ਆਪਾਂ। ਬਾਦਸ਼ਾਹਪੁਰ ਦੇ ਨਾਲ ਹੀ ਹੈ ਜੀ ਪਿੰਡ HARCHANDPURA, 2-4 kilometre ਅੱਗੇ।
ਨਨੇੜੇ ਅੱਡੇ ਦੇ ਨਾਲ। ਅਤੇ ਉਦੋਂ ਅੱਗੇ ਜੀ ਪਿੰਡ ਗੁਰਦਿਆਲਪੁਰਾ ਅਤੇ ਗੁਰਦਿਆਲਪੁਰਾ ਦੀ ਉਹ ਬੀੜ ਹੈ ਜੰਗਲ ਦੇ ਨਾਲ, ਉਹਦੇ ਵਿੱਚੋਂ ਦੀ ਬਿਲਕੁਲ ਚੀਰਦਾ ਹੋਇਆ ਘੱਗਰ ਆਰ ਪਾਰ ਹੁੰਦਾ ਜੀ ਅਤੇ ਪਾਣੀ ਇਸ ਪਾਸੇ ਨੂੰ ਆਉਂਦਾ ਖਨੌਰੀ ਵਾਲੇ ਪਾਸੇ ਨੂੰ। ਅਤੇ ਜਿਹੜੇ ਬੰਨਿਓ ਪਾਣੀ ਆਉਂਦਾ ਪਿਆ, ਉੱਧਰ ਹੈਗਾ ਜੀ ਆਪਣਾ ਚੀਕੇ ਵਾਲਾ ਪਾਸਾ, ਸਮਾਣਾ, ਚੀਕਾ, ਪਟਿਆਲਾ। ਅਤੇ ਜਿੱਧਰ ਨੂੰ ਪਾਣੀ ਆ ਜਾਣ ਡਿਆ, ਇੱਧਰ ਨੂੰ ਹੈਗਾ ਜੀ ਖਨੌਰੀ ਮੂਣਕ। ਅਤੇ ਆਹ ਵੇਖੋ ਜੀ ਤੁਸੀਂ ਕਿੰਨਾ ਤਗੜਾ ਪ੍ਰਬੰਧ ਹੈ ਜੀ ਇੱਥੇ ਮੋੜ ਦੇ ਵਿੱਚ, ਕਿੰਨਾ ਪੱਥਰ ਲਾਇਆ ਟੰਨਾਂ ਦੇ ਹਿਸਾਬ ਨਾਲ। ਜੇ ਘੱਗਰ ਖੁੱਲ੍ਹਾ ਕਰਕੇ ਜਾਂ ਕੋਈ ਵੀ ਦਰਿਆ ਖੁੱਲ੍ਹਾ ਕਰਕੇ ਐਵੇਂ ਬੰਨ੍ਹ ਬੰਨ੍ਹ ਦਿੱਤੇ ਜਾਣ ਪੱਥਰਾਂ ਨਾਲ, ਅਤੇ ਮੈਂ ਤਾਂ ਕਹਿੰਦਾ ਕਿਸਾਨਾਂ ਦੀ ਜ਼ਿੰਦਗੀ ਬਣ ਜੇ ਅਤੇ ਇਹ ਕਦੀ ਵੀ ਬੰਨ੍ਹ ਟੁੱਟਣ ਹੀ ਨਾ, ਸਥਿਤੀ ਕੰਟਰੋਲ 'ਚ ਰਵੇ, ਹੜ੍ਹ ਨਾ ਆਉਣ, ਬਹੁਤ ਫਰਕ ਪਏਗਾ ਜੀ ਇਹਨਾਂ ਨਾਲ। ਅਤੇ ਵੇਖ ਸਕਦੇ ਹੋ ਤੁਸੀਂ, ਹੁਣ ਇਹ ਤੋਂ ਬਾਅਦ 'ਚ ਆਪਾਂ ਅੱਗੇ ਚੱਲਾਂਗੇ ਪੁਲ 'ਤੇ, ਜਿੱਥੇ ਆਪਾਂ ਬਾਅਦ 'ਚ ਜਾ ਕੇ ਵੀਡੀਓ ਬਣਾਈ ਸੀ ਪਿਛਲੀ ਵੀਡੀਓ ਦੇ ਵਿੱਚ, ਉੱਥੇ ਜਾ ਕੇ ਤੁਹਾਨੂੰ ਵਿਖਾਉਂਦੇ ਹਾਂ ਜਿੱਥੇ ਦੋ ਗੁਰਦੁਆਰਾ ਸਾਹਿਬ ਨੇ ਦੋਵੇਂ ਪਾਸੇ। ਅਤੇ ਪਹਿਲਾਂ ਇੱਧਰੋਂ ਵਿਖਾ ਦਈਏ ਤੁਹਾਨੂੰ। ਅਤੇ ਆ ਜਾਓ ਚੱਲੀਏ, ਆਪਾਂ ਪਹੁੰਚ ਗਏ ਹਾਂ ਜੀ ਉੱਥੇ ਅਗਲੇ ਪੁਲ 'ਤੇ। ਅਤੇ ਆਹ ਮੋਟਰ ਆਪਾਂ ਪਿਛਲੀ ਵੀਡੀਓ ਦੇ ਵਿੱਚ ਵੀ ਲਈਆਂ ਸਨ, ਅੱਧੀਆਂ ਅੱਧੀਆਂ ਪਾਈਪਾਂ ਇਹਨਾਂ ਦੀਆਂ ਸਾਰੀਆਂ ਪਾਣੀ ਦੇ ਵਿੱਚ ਸਨ, ਪੱਖੇ ਵੀ ਡੁੱਬ ਗਏ ਸਨ। ਸਮਰਸੀਬਲ ਮੋਟਰਾਂ ਵੀ ਲਮਕਾਈਆਂ, ਨਾਲ ਪੱਖਿਆਂ ਵਾਲੀਆਂ ਵੀ ਨੇ, ਦੂਜੀਆਂ ਪਟਿਆਂ ਵਾਲੀਆਂ। ਅਤੇ ਆਹ ਕਾਰ ਸੇਵਾ ਵਾਲੇ ਗੁਰਦੁਆਰਾ ਸਾਹਿਬ ਜੀ ਬਣਾਉਂਦੇ ਪਏ ਨੇ ਅਤੇ ਇੱਕ ਇੱਧਰਲੇ ਬੰਨੇ ਪਹਿਲਾਂ ਤੋਂ ਗੁਰਦੁਆਰਾ ਸਾਹਿਬ ਹੈਗੇ ਨੇ। ਅਤੇ ਆਹ ਵੇਖੋ ਤੁਸੀਂ ਪਾਣੀ ਘਾਹ 'ਤੇ ਕਿੱਥੋਂ ਤੱਕ ਨਿਸ਼ਾਨ ਛਪੇ ਹੋਏ ਨੇ ਰੇਤੇ ਦੇ, ਪਾਣੀ ਨਾਲ ਘਸਮੈਲਾ ਹੋ ਗਿਆ ਜੀ ਘਾਹ ਉੱਥੋਂ। ਅਤੇ ਆਹ ਸਥਿਤੀ, ਇਹ ਅੱਜ ਦੇ ਹਾਲਾਤ ਨੇ GHAGGAR RIVER HARCHANDPURA ਵਾਲੇ ਪੁਲ 'ਤੇ, ਬੀੜ ਦੇ ਨਾਲ, ਗੁਰਦਿਆਲਪੁਰਾ ਬੀੜ ਦੇ ਨਾਲ, ਹਰਚੰਦਪੁਰਾ ਤੋਂ DABBAN KHEDI ROAD। ਤੁਹਾਨੂੰ ਇੱਧਰ ਥੋੜ੍ਹੀ ਹੋਰ ਵੀ ਝਾਤੀ ਮਰਾਵਾਂਗੇ, ਜੋ ਨੁਕਸਾਨ ਹੋਇਆ ਝੋਨੇ ਦਾ ਉਹ ਵੀ ਤੁਹਾਨੂੰ ਦੱਸਾਂਗੇ ਵੀ ਕਿੰਨਾ ਕੁ ਨੁਕਸਾਨ ਹੋਇਆ ਅੰਦਾਜ਼ਾ ਲਾ ਕੇ। ਅਤੇ ਇਹ ਹੁਣ ਖਨੌਰੀ ਨੂੰ ਪਾਣੀ ਜਾਂਦਾ ਪਿਆ। ਇੱਧਰ ਵੀ ਉਹੀ ਸੇਮ ਵੇਖੋ, ਓਨੀ ਕੁ ਮਿੱਟੀ ਫਿਰ ਲਿਸ਼ਕਾਂ ਮਾਰਦੀ ਜਿੰਨਾ ਕੁ ਪਾਣੀ ਰੋਜ਼ ਉੱਤਰ ਜਾਂਦਾ, ਉੱਪਰਲੀ ਫਿਰ ਖੁਸ਼ਕ ਹੋ ਜਾਂਦੀ ਧੁੱਪ ਨਾਲ। ਇੱਥੋਂ ਘੱਗਰ ਦੇ ਵਿੱਚ ਆ ਕੇ ਨਾ ਇੱਕ ਨਾਲਾ ਜਿਹਾ ਪੈਂਦਾ ਮੋੜ 'ਚ ਮੋਟਰਾਂ ਦੇ ਪਰਲੇ ਬੰਨੇ, ਉਹਨੇ ਵਾਪਸੀ ਮਾਰੀ ਘੱਗਰ ਨੇ ਜਦੋਂ। ਆਹ ਸੜਕ 'ਤੇ ਪਾਣੀ ਸੀ, ਆ ਝੋਨਿਆਂ ਦੇ ਵਿੱਚ ਪਾਣੀ ਫਿਰਦਾ ਜਦੋਂ ਆਪਾਂ ਪਹਿਲਾਂ ਵੀਡੀਓ ਬਣਾਈ, ਪਰ ਇਹਨਾਂ ਵਿੱਚੋਂ ਕਾਫੀ ਰਕਬਾ ਨੁਕਸਾਨ ਹੋਣ ਤੋਂ ਬਚ ਗਿਆ। ਅਤੇ ਇੱਥੋਂ ਤੁਹਾਨੂੰ ਜ਼ੂਮ ਕਰਕੇ ਵਿਖਾਉਂਦੇ ਹਾਂ ਜਿੱਥੇ ਨੁਕਸਾਨ ਹੋਇਆ, ਉਹ ਵੇਖੋ ਸਾਹਮਣੇ ਝੋਨਾ ਕਾਲਾ ਹੋਇਆ ਪਿਆ, ਇਹ ਝੋਨਾ ਖਰਾਬ ਹੋਇਆ। ਐਵੇਂ ਲਸਰਾਂ ਜਿਹੀਆਂ ਕਾਫੀ ਖਰਾਬ ਹੋਈਆਂ ਨੇ, 200-300 ਕਿੱਲੇ ਦਾ ਨੁਕਸਾਨ ਹੋਇਆ ਵੀ ਹੈ ਅਤੇ ਪਰ ਬਚਾਅ ਰਹਿ ਗਿਆ ਫਿਰ ਵੀ। ਅਤੇ ਆਪਾਂ ਚੱਲ ਪਏ ਸੀ ਵਾਪਸ ਪਾਤੜਾਂ ਵੱਲ ਨੂੰ, ਅਤੇ ਰਸਤੇ ਦੇ ਵਿੱਚ ਨਨੇੜਾ ਅੱਡਾ ਜਿੱਥੋਂ ਆਪਾਂ ਹਰਚੰਦਪੁਰਾ ਨੂੰ ਮੁੜਦੇ ਹਾਂ, ਅਤੇ ਇੱਥੇ ਕੰਬਾਈਨਾਂ ਖੜ੍ਹੀਆਂ ਸੀ ਕਾਫੀ ਵਿਸ਼ਾਲ ਕੰਬਾਈਨਾਂ ਨਵੀਆਂ, ਅਤੇ ਇਹ ਹੁਣ ਅੱਗੇ ਆਊਟ ਆਫ ਸਟੇਟ ਜਾਣਗੀਆਂ, ਪੰਜਾਬ ਤੋਂ ਬਾਹਰ।